ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਕਿਰਪਾ ਕਰਨੀ ਜੀ, ਮਿਹਰ ਕਰਨੀ ਜੀ। ਵਾਹਿਗੁਰੂ ਜੀ, ਹੁਣ ਆਪਾਂ ਰਸੋਈ 'ਚ ਜਾਵਾਂਗੇ। ਰਸੋਈ 'ਚ ਲਓ ਜੀ, ਅੱਜ ਪਹਿਲਾਂ ਆਪਾਂ ਲਾਉਣੇ ਰੋਟੀ। ਰੋਟੀ ਪਹਿਲਾਂ ਲਾ ਲਾਂਗੇ ਅਤੇ ਭਾਂਡੇ ਮਾਂਜਾਂਗੇ ਫੇਰ, ਕਿਉਂਕਿ ਬੇਟੇ ਨੇ ਜਾਣਾ ਹੁਣ ਥੋੜ੍ਹਾ ਜਿਹਾ ਸਾਝਰੇ। ਹੁਣ ਪਹਿਲਾਂ ਰੋਟੀ ਲਾ ਲਈਏ, ਭਾਂਡਿਆਂ ਦੀ ਸੇਵਾ ਕਰਾਂਗੇ ਬਾਅਦ 'ਚ, ਨਾਲੇ ਘਿਓ ਗਰਮ ਕਰਾਂਗੇ। ਦੇਖਾਂਗੇ ਵੀਡੀਓ 'ਚ ਅੱਗੇ, ਦੇਖਿਓ ਕੀ ਕੁਝ ਬਣਾਉਣੇ ਅੱਜ ਆਪਾਂ। ਲਓ ਜੀ, ਪਹਿਲਾਂ ਲਾ ਦਈਏ ਰੋਟੀ। ਵਾਹਿਗੁਰੂ ਜੀ, ਰੋਟੀ ਲਾਤੀ ਆ। ਲਓ ਜੀ, ਇੱਧਰ ਆਪਾਂ ਪਾਣੀ ਗਰਮ ਕਰ ਰਹੇ ਸੀਗੇ, ਬੇਟਾ ਕਹਿੰਦਾ ਰੋਟੀ ਦੇ ਜਾਓ ਮੈਨੂੰ। ਪਹਿਲਾਂ ਬੇਟੇ ਨੂੰ ਰੋਟੀ ਫੜਾ ਆਈਏ। ਲਓ ਜੀ, ਇੱਧਰ ਆਪਾਂ ਘਿਓ ਗਰਮ ਧਰ ਦਨੇ ਇੱਥੇ। ਹੁਣ ਇੰਨੇ ਘਿਓ ਗਰਮ ਹੋਊਗਾ, ਇੰਨੇ ਆਪਣਾ ਘਿਓ ਗਰਮ ਹੁੰਦਾ ਅਤੇ ਆਪਾਂ ਹੁਣ ਇੱਧਰ ਕਰ ਲੈਂਦੇ ਹਾਂ ਭਾਂਡਿਆਂ ਦੀ ਸੇਵਾ। ਲਓ ਜੀ, ਹੁਣ ਆਪਾਂ ਭਾਂਡਿਆਂ ਦੀ ਸੇਵਾ ਕਰ ਲੈਂਦੇ ਹਾਂ। ਇੱਧਰ ਆਪਾਂ ਭਾਂਡੇ ਮਾਂਜਦੇ ਹਾਂ। ਲਓ ਜੀ, ਹੁਣ ਭਾਂਡੇ ਧੋ ਦਾਂਗੇ। ਪਹਿਲਾਂ ਮਾਂਜ ਮਾਂਜ ਰੱਖਤੇ ਨੇ ਸਰਫ ਨਾਲ ਅਤੇ ਹੁਣ ਇਹ ਧੋ ਦਈਏ ਕੇਨੀਆਂ। ਪਹਿਲਾਂ ਵੱਡੀ ਕੇਨੀ ਧੋ ਦਿੰਦੇ, ਉੱਧਰ ਰੱਖ ਦਿੰਦੇ ਹਾਂ ਸਿੰਕ 'ਚ। ਉੱਪਰ ਬਾਲਟੀਆਂ ਮੋਦੀਆਂ ਮਾਰ ਦਾਂਗੇ। ਲਓ ਜੀ, ਛੋਟੀਆਂ ਕੇਨੀਆਂ ਉੱਪਰ ਰੱਖ ਦਾਂਗੇ। ਇਹ ਪਹਿਲਾਂ ਵੱਡੇ ਰੱਖ ਕੇ ਹੁਣ ਇਹ ਰੱਖ ਦਈਏ ਬਾਲਟੀਆਂ। ਛੋਟੀ ਬਾਲਟੀ ਆ ਥੋੜ੍ਹੀ ਜਿਹੀ, ਹੇਠਾਂ ਰੱਖ ਦਿੰਦੇ ਹਾਂ ਅਤੇ ਵੱਡੀ ਬਾਲਟੀ ਦੂਜੀ ਉੱਤੇ ਮੁੱਧੀ ਮਾਰ ਦਾਂਗੇ। ਪਹਿਲਾਂ ਭਾਂਡਿਆਂ ਦੀ ਸੇਵਾ ਜ਼ਰੂਰੀ ਆ, ਨਹੀਂ ਫਿਰ ਰਸੋਈ ਭਰੀ ਪਈ ਆ, ਫਿਰ ਕੰਸ ਸਾਫ਼ ਕਰਾਂਗੇ। ਪਹਿਲਾਂ ਭਾਂਡਿਆਂ ਦਾ ਕੰਮ ਨਿਬੜ ਜਾਵੇ ਵਧੀਆ। ਲਓ ਜੀ, ਇਹ ਵੀ ਮਾਂਜੀ ਗਈ ਭਾਂਡੇ ਬਾਲਟੀ, ਫਿਰ ਰੋਟੀ ਖਾਵਾਂਗੇ। ਬੇਟਾ ਖਾ ਕੇ ਚਲਿਆ ਗਿਆ ਅਤੇ ਭਾਂਡੇ ਇੱਥੇ ਧਰਤੇ। ਲਓ ਜੀ ਵਾਹਿਗੁਰੂ ਜੀ, ਹੁਣ ਇਹ ਬਾਲਟੀ ਵੀ ਰੱਖ ਦਈਏ ਉੱਤੇ, ਪਾਣੀ ਨੁੱਚੜ ਜਾਣਾ ਸ਼ਾਮ ਤੱਕ। ਹੁਣ ਰਸੋਈ ਸਾਫ਼ ਕਰਾਂਗੇ ਕੰਸ। ਲਓ ਜੀ, ਹੁਣ ਇੱਧਰ ਭੁੰਨ ਲੈਂਦੇ ਆਟਾ ਆਪਾਂ। ਇਹ ਘਿਓ ਪਾਤਾ ਡੱਬੇ 'ਚ, ਇਹ ਡੱਬੇ ਵਾਲਾ ਸੀਗਾ ਸਿੱਟ, ਇਹ 'ਚ ਮੱਖਣ ਸੀਗਾ ਪਹਿਲਾਂ। ਹੁਣ ਇਹਦੇ ਵਿੱਚ ਆਟਾ ਭੁੰਨ ਲੈਂਦੇ ਆਪਾਂ ਉਹ ਘਿਓ ਜਿਹੇ 'ਚ। ਆਟਾ ਭੁੰਨ ਲਈਏ ਇਹਨੂੰ ਥੋੜ੍ਹਾ ਜਿਹਾ ਪਹਿਲਾਂ। ਆਟਾ ਭੁੰਨ ਕੇ ਫਿਰ ਇਹਦੇ 'ਚ ਪਾ ਲੈਂਦੇ ਹਾਂ ਸ਼ੱਕਰ। ਸ਼ੱਕਰ ਪਾ ਲਾਂਗੇ। ਪਹਿਲਾਂ ਬਰਫੀਆਂ ਬਣਾ ਲਈਏ, ਚਾਹੇ ਪਿੰਨੀਆਂ ਬਣ ਜਾਂਦੀਆਂ ਨੇ। ਲਓ ਜੀ, ਅੱਜ ਪਿੰਨੀਆਂ ਨਹੀਂ ਬਣਾਉਂਦੇ ਆਪਾਂ, ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ, ਕੜਕ ਕਰ ਲਾਂਗੇ। ਕੜਕ ਹੋਣ ਤੱਕ ਆਟਾ ਬਰਾਊਨ ਬਰਾਊਨ, ਜਿਵੇਂ ਆਪਾਂ ਪ੍ਰਸ਼ਾਦ ਬਣਾਉਂਦੇ ਹਾਂ ਉਵੇਂ ਹੁਣ ਤੱਕ ਭੁੰਨਾਂਗੇ। ਉਸ ਤੋਂ ਬਾਅਦ ਪਾ ਲਾਂਗੇ ਇਹਦੇ ਵਿੱਚ। ਲਓ ਜੀ, ਭੁੱਜ ਗਿਆ ਆਪਣਾ ਆਟਾ।
ਹੁਣ ਇਹਦੇ ਵਿੱਚ ਪਾ ਲੈਂਦੇ ਹਾਂ ਆਪਾਂ ਸ਼ੱਕਰ। ਲਓ ਵਾਹਿਗੁਰੂ ਜੀ, ਇਹਦੇ ਵਿੱਚ ਹੁਣ ਸ਼ੱਕਰ ਪਾ ਲੈਂਦੇ ਹਾਂ। ਸ਼ੱਕਰ ਪਾ ਕੇ ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨ ਲੈਂਦੇ ਹਾਂ। ਭੁੰਨ ਕੇ ਦੇਖਿਓ ਵਧੀਆ ਬਣ ਜਾਣੀ ਆ, ਬਹੁਤ ਵਧੀਆ ਕਰਾਰੀ ਕਰਾਰੀ ਜੀ ਪੰਜੀਰੀ ਵੀ ਜਿਵੇਂ ਹੁੰਦੀ ਆ, ਬਣਾ ਕੇ ਦੇਖਿਓ। ਲਓ ਜੀ ਵਾਹਿਗੁਰੂ ਜੀ, ਹੁਣ ਆਪਣਾ ਕੰਮ ਨਿਬੜ ਗਿਆ, ਹੁਣ ਰਸੋਈ ਕਰ ਦਿੰਦੇ ਆਪਾਂ ਸਾਫ਼। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।